1726 ਦੇ ਵਿੱਚ ਜਿਹੜਾ ਸਰਬੱਤ ਖਾਲਸਾ ਹੋਇਆ, ਉਹਦੇ ਵਿੱਚ ਸਰਬੱਤ ਖਾਲਸੇ ਨੇ ਤਿੰਨ ਗੱਲਾਂ ਜਿਹੜੀਆਂ ਸੀ ਬਤੌਰ ਗੁਰਮਤਾ ਪ੍ਰਵਾਨ ਕੀਤੀਆਂ। ਮੁਖਬਰ ਸੋਧੇ ਜਾਣਗੇ, ਤਬੇਲੇ ਤੇ ਅਸਲੇ ਖਾਨੇ ਲੁੱਟੇ ਜਾਣਗੇ ਤੇ ਸਰਕਾਰੀ ਖਜ਼ਾਨਾ ਲੁੱਟਿਆ ਜਾਵੇਗਾ। ਸਿੰਘ ਜਥਿਆਂ ਦੇ ਰੂਪ ਚ ਨਿਕਲੇ। ਇਹ ਸਾਡੀ ਯੁੱਧ ਨੀਤੀ ਦਾ ਅਗਲਾ ਪੜਾਅ ਸੀ ਕਿ ਅਸੀਂ ਜੇ ਦੁਸ਼ਮਣ ਦੇ ਨਾਲ ਲੜਨਾ ਹੈ ਤੇ ਸਾਡੇ ਕੋਲ ਦੋ ਚੀਜ਼ਾਂ ਦੀ ਲੋੜ ਹੈ, ਚੰਗੇ ਹਥਿਆਰਾਂ ਦੀ, ਚੰਗੇ ਘੋੜਿਆਂ ਦੀ ਤੇ ਇਹਨਾਂ ਨੂੰ ਖਰੀਦਣ ਦੇ ਵਾਸਤੇ ਮਾਇਆ ਦੀ। ਤੇ ਸਾਡਾ ਸਭ ਤੋਂ ਵੱਧ ਨੁਕਸਾਨ ਕਰਦੇ ਨੇ। ਨੁਕਸਾਨ ਕੌਮ ਦਾ ਦੁਸ਼ਮਣ ਘੱਟ ਕਰਦਾ ਹੈ, ਉਹ ਲੋਕ ਜ਼ਿਆਦਾ ਕਰਦੇ ਨੇ ਜਿਹੜੇ ਦੁਸ਼ਮਣ ਦਾ ਹਿੱਸਾ ਹੁੰਦੇ ਨੇ ਪਰ ਤੁਹਾਡੇ ਰੂਪ 'ਚ ਹੁੰਦੇ ਨੇ। ਮੁਖਬਰ, ਟਾਊਟ, ਜੋ ਮਰਜ਼ੀ ਕਹਿਣਾ ਕਹਿ ਲਈਏ, ਹਮੇਸ਼ਾ ਨੁਕਸਾਨ ਉਦੋਂ ਹੁੰਦਾ ਹੈ। ਇਸ ਕਰਕੇ ਸਰਬੱਤ ਖਾਲਸੇ ਦਾ ਪਹਿਲਾ ਫੈਸਲਾ ਇਹ ਸੀ ਕਿ ਉਹਨਾਂ ਲੋਕਾਂ ਨੂੰ ਸੋਧਿਆ ਜਾਵੇ ਜਿਹੜੇ ਸਾਡੇ ਭੇਸ 'ਚ ਸਾਡਾ ਨੁਕਸਾਨ ਕਰਾ ਰਹੇ। ਖਾਲਸੇ ਨੇ ਬਹੁਤ ਥਾਵਾਂ ਦੇ ਉੱਪਰ ਇਸ ਛਾਪੇਮਾਰੀ ਦੇ ਸਦਕਾ ਹਥਿਆਰ ਪ੍ਰਾਪਤ ਕੀਤੇ, ਘੋੜੇ ਪ੍ਰਾਪਤ ਕੀਤੇ ਤੇ ਇਹਨਾਂ 6 ਸਾਲਾਂ ਵਿੱਚ 1726 ਤੋਂ ਲੈ ਕੇ 1733 ਤੱਕ ਖਾਲਸਾ ਇੰਨਾ ਤਾਕਤਵਰ ਹੋ ਗਿਆ ਕਿ ਜ਼ਕਰੀਆ ਖਾਨ ਨੂੰ ਵਿਸਾਖ 1733 ਨੂੰ ਨਵਾਬੀ ਦੀ ਪੇਸ਼ਕਸ਼ ਕਰਨੀ ਪਈ। ਉਹਦਾ ਇੱਕ ਕਾਰਨ ਸੀ। ਇੰਨੀ ਵੱਡੀ ਹਕੂਮਤ ਜੇਕਰ ਖਾਲਸੇ ਨੂੰ ਨਵਾਬੀ ਦੀ ਪੇਸ਼ਕਸ਼ ਆਪ ਕਰ ਰਹੀ ਹੈ ਤੇ ਉਹਦੇ ਕੁਝ ਕਾਰਨ ਨੇ ਕਿ ਜਗ੍ਹਾ ਜਗ੍ਹਾ ਦੇ ਉੱਪਰ ਸਿੱਖ ਪੰਥ ਦੇ ਜਥਿਆਂ ਨੇ ਮੁਗਲ ਤੇ ਪਠਾਨ ਹਕੂਮਤ ਦੇ ਜਿਹੜੇ ਉਸ ਸਮੇਂ ਦੇ ਫੌਜਦਾਰ ਸੀ, ਉਹਨਾਂ ਦੇ ਪੈਰ ਉਖੇੜ ਕੇ ਰੱਖ ਦਿੱਤੇ, ਖਜ਼ਾਨੇ ਲੁੱਟੇ ਜਾਣ ਲੱਗੇ। ਦੂਸਰੀ ਗੱਲ ਸੀ, ਆਮ ਲੋਕ ਜਿਹੜੇ ਸੀ ਉਹ ਸਿੱਖ ਜਥਿਆਂ ਦੇ ਉੱਪਰ ਖੁਸ਼ ਸਨ ਕਿ ਸਿੱਖ ਜਥੇ ਜਿਹੜੇ ਸੀ ਕਿਸੇ ਆਮ ਕਿਸੇ ਦੀ ਲੁੱਟ ਮਾਰ ਨਹੀਂ ਸੀ ਕਰਦੇ, ਉਹ ਕੇਵਲ ਸਰਕਾਰੀ ਖਜ਼ਾਨੇ ਲੁੱਟ ਰਹੇ ਸੀ। ਇਹਦੇ ਇਤਿਹਾਸ 'ਚ ਸਾਨੂੰ ਬਹੁਤ ਪ੍ਰਮਾਣ ਮਿਲਦੇ ਨੇ। ਮੈਂ ਇੱਕ ਛੋਟੀ ਜਿਹੀ ਗੱਲ ਸਾਂਝੀ ਕਰਦਾ ਹਾਂ। ਸਰਦਾਰ ਕਪੂਰ ਸਿੰਘ ਨੇ ਸੇਠ ਪ੍ਰਤਾਪ ਚੰਦ ਦਾ ਖਜ਼ਾਨਾ ਲੁੱਟਿਆ, ਰਿਆੜਕੀ ਦਾ ਇਲਾਕਾ ਹਰਗੋਬਿੰਦਪੁਰ ਸਾਹਿਬ ਦੇ ਕੋਲ। ਜਦੋਂ ਸਾਰਾ ਖਜ਼ਾਨਾ ਲੁੱਟਿਆ, ਸੇਠ ਡਰਦਾ ਕਿਤੇ ਲੁਕਿਆ ਸੀ, ਉਹਨੂੰ ਦਰਬਾਰ 'ਚ ਪੇਸ਼ ਕੀਤਾ ਗਿਆ ਤੇ ਸਰਦਾਰ ਕਪੂਰ ਸਿੰਘ ਪੁੱਛਦੇ ਨੇ, ਸੇਠ ਜੀ, ਤੁਹਾਡਾ ਕਿੰਨੇ ਕੁ ਦਾ ਮਾਲ ਸੀ? ਕਹਿੰਦਾ, ਜੀ ਪਤਾ ਨਹੀਂ, ਅਜੇ ਤੇ ਕਸ਼ਮੀਰ ਤੋਂ ਖਰੀਦ ਕੇ ਲੈ ਕੇ ਆਇਆ ਸੀ, ਦਿੱਲੀ ਜਾ ਕੇ ਹਕੂਮਤ ਨੂੰ ਵੇਚਣਾ ਸੀ, ਫਿਰ ਪਤਾ ਲੱਗਣਾ ਸੀ ਕਿੰਨੇ ਦਾ ਮਾਲ ਹੈ। ਕਹਿੰਦੇ, ਇਹਦਾ ਮਤਲਬ ਇਹ ਖਜ਼ਾਨਾ ਸਰਕਾਰੀ ਨਹੀਂ ਸੀ? ਕਹਿੰਦਾ, ਨਹੀਂ ਜੀ, ਅਜੇ ਇਹ ਮੇਰਾ ਸੀ। ਤੇ ਸਰਦਾਰ ਕਪੂਰ ਸਿੰਘ ਨੇ ਕਿਹਾ ਕਿ ਜਿਹੜੇ ਜਿਹੜੇ ਜਥੇ ਨੇ ਜਿਹੜਾ ਸਮਾਨ ਖੜਿਆ ਵਾਪਸ ਦੇ ਦਿਓ। ਇਤਿਹਾਸ ਇਸ ਦਾ ਗਵਾਹ ਹੈ। ਤਵਾਰੀਖ ਗੁਰੂ ਖਾਲਸਾ ਦੇ ਲਿਖਾਰੀ ਗਿਆਨੀ ਗਿਆਨ ਸਿੰਘ ਲਿਖਦੇ ਨੇ, ਕਹਿੰਦੇ ਸਾਰੇ ਜਥਿਆਂ ਨੇ ਸਾਰਾ ਸਮਾਨ ਦੇ ਦਿੱਤਾ। ਦਸੰਬਰ 1726 ਦੀ ਘਟਨਾ, ਸਰਦੀਆਂ ਦੇ ਦਿਨ ਸਨ, ਨੰਗੇ ਪਿੰਡੇ ਜੂਝ ਰਹੇ ਨੇ, ਤਨ ਤੇ ਕੰਬਲ ਨਹੀਂ, ਕੋਈ ਕੱਪੜਾ ਨਹੀਂ, ਪਰ ਉਹਦੀਆਂ ਪਸ਼ਮੀਨੇ ਦੀਆਂ ਚਾਦਰਾਂ ਵੀ ਵਾਪਸ ਕਰ ਦਿੱਤੀਆਂ। ਤੇ ਕਹਿੰਦਾ ਇਤਿਹਾਸ ਗਵਾਹ ਹੈ ਕਿ ਇੱਕ ਚਾਦਰ ਵੀ ਘਟੀ ਨਹੀਂ। ਤੇ ਸੇਠ ਪ੍ਰਤਾਪ ਚੰਦ ਨੂੰ ਮਾਲ ਦੇ ਕੇ ਕਿਹਾ, ਲਾਲਾ ਜੀ, ਸਾਡੇ ਸਰਬੱਤ ਖਾਲਸੇ ਦਾ ਫੈਸਲਾ ਸੀ, ਅਸੀਂ ਖਜ਼ਾਨਾ ਸਰਕਾਰੀ ਲੁੱਟਣਾ ਹੈ। ਗਲਤੀ ਦੇ ਨਾਲ ਤੁਹਾਡਾ ਨਿੱਜੀ ਲੁੱਟਿਆ ਗਿਆ, ਅਸੀਂ ਖਿਮਾ ਦੇ ਤਲਬਗਾਰ ਹਾਂ, ਤੁਹਾਡੇ ਤੋਂ ਮਾਫੀ ਮੰਗਦੇ। ਇਹ ਪੰਥ ਦੇ ਅਸੂਲ ਸੀ ਉਦੋਂ।
ਇਹ ਸਾਡੀਆਂ ਜੜ੍ਹਾਂ 'ਚ ਪਈਆਂ ਗੱਲਾਂ ਸੀ, ਸਾਡੇ ਮੂਲ ਦੇ ਵਿੱਚ ਸਾਡੀਆਂ ਪਈਆਂ ਚੰਗਿਆਈਆਂ ਸੀ, ਜਿਹਦੇ ਕਰਕੇ ਸਾਡਾ ਰਾਜ ਹੋਂਦ 'ਚ ਆਇਆ। ਤੇ ਅੱਜ ਵੀ ਜਦੋਂ ਦੁਨੀਆ ਦੇ ਉੱਪਰ ਅੰਪਾਇਰ ਨੂੰ ਕੰਪੇਅਰ ਕਰਨ ਦੀ ਗੱਲ ਕੀਤੀ ਜਾਂਦੀ ਹੈ ਕਿ ਰਾਜ ਸੱਤਾ ਵੇਖੀ ਜਾਵੇ ਦੁਨੀਆ 'ਚ ਕਿਹੜੀ ਹੈ, ਤੇ ਅੱਜ ਵੀ ਸਰਕਾਰੇ ਖਾਲਸਾ ਦਾ ਨਾਮ ਆਉਂਦਾ। ਕਾਰਨ ਨੇ ਕੁਝ। 40 ਸਾਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ ਹੈ। ਅਸੀਂ ਜਿਹੜੀ ਰਾਜ ਕਰਨ ਵਾਲੀ ਧਿਰ ਹੈ, ਸਾਡੀ ਗਿਣਤੀ 12% ਤੋਂ ਘੱਟ, ਤੇ ਜਿਨ੍ਹਾਂ ਦੇ ਉੱਪਰ ਅਸੀਂ ਰਾਜ ਕਰ ਰਹੇ ਹਾਂ 88%, ਉਹਨਾਂ ਦੇ ਵਿੱਚ ਅੱਧੇ ਮੁਸਲਮਾਨ ਤੇ ਅੱਧੇ ਹਿੰਦੂ। 40 ਸਾਲਾਂ ਵਿੱਚ ਇੱਕ ਵੀ ਦੰਗਾ ਫਸਾਦ ਨਹੀਂ। 40 ਸਾਲਾਂ ਦੇ ਵਿੱਚ ਕਿਸੇ ਨੂੰ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਗਈ, ਕਿਸੇ ਦੇ ਹੱਥ ਪੈਰ ਨਹੀਂ ਕੱਟੇ ਗਏ, ਕਿਸੇ ਦੀ ਬੱਚੀ ਨੂੰ ਕਿਸੇ ਨੇ ਚੁੱਕ ਕੇ ਨਹੀਂ ਖੜਿਆ, ਕਿਸੇ ਦੀ ਬੱਚੀ ਦਾ ਬਲਾਤਕਾਰ ਨਹੀਂ ਹੋਣ ਦਿੱਤਾ। ਅੱਜ ਵੀ ਜਦੋਂ ਰਾਜ ਦੀ ਗੱਲ ਕਰਦੀ ਹੈ ਤਾਂ ਸਰਕਾਰੇ ਖਾਲਸਾ ਦੀ ਗੱਲ ਲੋਕਾਂ ਦੇ ਦਿਮਾਗ 'ਚ ਆਉਂਦੀ ਹੈ। ਤੇ ਉਹਦੇ ਪਿੱਛੇ ਸਾਡੀਆਂ ਇਹ ਚੰਗਿਆਈਆਂ ਪਈਆਂ ਸੀ, ਜਿਹੜੇ ਅਸੀਂ ਗੁਰੂ ਦੀ ਹਜ਼ੂਰੀ 'ਚ ਕੀਤੇ ਫੈਸਲੇ ਸੀ, ਉਹਨਾਂ ਦੇ ਉੱਪਰ ਅਸੀਂ ਅਟਲ ਰਹਿ ਕੇ ਪਹਿਰਾ ਦਿੰਦੇ ਸੀ। ਸੋ 1733 ਦੇ ਵਿੱਚ ਨਵਾਬੀ ਦੀ ਪੇਸ਼ਕਸ਼ ਹੋਈ। ਫਿਰ ਸਾਡੀ ਆਗੂ ਪ੍ਰਣਾਲੀ ਕਿਵੇਂ ਸੀ? ਜ਼ਕਰੀਆ ਖਾਨ ਨੇ ਜੱਬਰ ਪਿੰਡ ਦੇ ਵਸਨੀਕ ਰਾਏ ਭਾਗੂ ਦੇ ਖਾਨਦਾਨ ਦੇ ਵਿੱਚੋਂ ਸਰਦਾਰ ਸ਼ਬੇਗ ਸਿੰਘ, ਜਿਨ੍ਹਾਂ ਨੂੰ ਬਾਅਦ ਵਿੱਚ ਉਹਨਾਂ ਦੇ ਬੇਟੇ ਸ਼ਾਹਬਾਜ਼ ਸਿੰਘ ਦੇ ਨਾਲ ਚੱਖੜੀ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਨਵਾਬੀ ਦੀ ਖਿੱਲਤ ਦੇ ਕੇ ਭੇਜਿਆ। ਹੁਣ ਤਿੰਨ ਚੀਜ਼ਾਂ ਆਪਣੇ ਦਿਮਾਗ 'ਚ ਰੱਖਿਓ। ਪੰਥ ਕੀ ਹੈ ਤੇ ਪੰਥ ਦੇ ਆਗੂ ਕਿਵੇਂ ਦੇ। ਜਦੋਂ ਨਵਾਬੀ ਦੀ ਖਿੱਲਤ ਲੈ ਕੇ, ਜਿਹਦੇ 'ਚ ਦੀਪਾਲਪੁਰ, ਝਬਾਲ ਤੇ ਕੰਗਣਵਾਲ ਦੀ 1 ਲੱਖ ਦੀ ਜ਼ਗੀਰ, 1 ਲੱਖ ਰੁਪਈਆ ਨਗਦ, ਇੱਕ ਕਿਰਪਾਨ, ਦੋ ਸੋਨੇ ਦੇ ਕੰਗਣ, ਇੱਕ ਜ਼ਿਗਾ, ਇੱਕ ਕਲਗੀ, ਇੱਕ ਦਸਤਾਰ ਤੇ ਇੱਕ ਪੂਰਾ ਸਿਰੋਪਾਉ, ਜਿਸ ਨੂੰ ਚੋਲਾ ਕਹਿ ਦਿੰਦੇ ਆ, ਉਹ ਲੈ ਕੇ ਜਦੋਂ ਸਰਦਾਰ ਸ਼ਬੇਗ ਸਿੰਘ ਦਰਬਾਰ ਸਾਹਿਬ ਆਏ ਤੇ ਉਦੋਂ ਖਾਲਸੇ ਦੇ ਆਗੂ ਸੀ ਸਰਦਾਰ ਦਰਬਾਰਾ ਸਿੰਘ, ਵਿਸਾਖ 1733 ਦੀ ਘਟਨਾ। ਸਰਦਾਰ ਦਰਬਾਰਾ ਸਿੰਘ ਨੂੰ ਕਿਹਾ ਕਿ ਹਕੂਮਤ ਦੇ ਵੱਲੋਂ ਤੁਹਾਡੀ ਨਵਾਬੀ ਦੀ ਪੇਸ਼ਕਸ਼ ਹੈ, ਤੇ ਪੰਥ ਦੇ ਆਗੂ ਦਾ ਜਵਾਬ ਸੁਣਿਓ। ਪੰਥ ਦੇ ਆਗੂ ਨੇ ਜਵਾਬ ਪਤਾ ਕੀ ਦਿੱਤਾ? ਉਹਨਾਂ ਕਿਹਾ, "ਹਮ ਰਾਖਤ ਪਾਤਸ਼ਾਹੀ ਦਾਵਾ, ਜਾਂ ਇਤ ਕੋ ਜਾਂ ਅਗਲੋ ਪਾਵਾ।" ਗੁਰੂ ਨਾਨਕ ਸਾਹਿਬ ਨੇ ਪਾਤਸ਼ਾਹੀ ਬਖਸ਼ਿਸ਼ ਕੀਤੀ ਹੈ। "ਹਮਕੋ ਪਾਤਸ਼ਾਹੀ ਨਾਨਕ ਦਈ, ਕਈ ਸ਼ਾਹ ਤਿਨ ਕੀਨੇ ਪੀਰ, ਕਈ ਪੀਰ ਤਿਨ ਕੀਨੇ ਮੀਰ। ਨਾਨਕ ਭਇਓ ਵੱਡਾ ਪਾਤਸ਼ਾਹ, ਬੇਪਰਵਾਹ ਸ਼ਾਹਾਂ ਕਾ ਸ਼ਾਹ।" ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ ਲਿਖਦੇ। ਸਾਨੂੰ ਗੁਰੂ ਨਾਨਕ ਸਾਹਿਬ ਨੇ ਪਾਤਸ਼ਾਹੀ ਦਿੱਤੀ ਹੈ ਤੇ ਸਿੱਖਾਂ ਦਾ ਆਗੂ ਪਾਤਸ਼ਾਹੀ ਛੱਡ ਕੇ ਤੁਹਾਡੀ ਇਹ ਨਵਾਬੀ ਪ੍ਰਵਾਨ ਨਹੀਂ ਕਰਦਾ। ਸ਼ਬੇਗ ਸਿੰਘ ਨੇ ਸੋਚਿਆ ਕਿ ਜਥੇਦਾਰ ਤੋਂ ਉੱਪਰ ਪੰਜ ਸਿੰਘਾਂ ਦਾ ਰੁਤਬਾ ਹੈ, ਇਹਨਾਂ ਦੇ ਨਾਲ ਗੱਲ ਕੀਤੀ ਜਾਵੇ। ਪੰਜ ਸਿੰਘਾਂ ਦੇ ਵਿੱਚ ਕੌਣ ਬੈਠਾ ਹੈ? ਬਾਬਾ ਦੀਪ ਸਿੰਘ ਜੀ, ਬਾਬਾ ਕਰਮ ਸਿੰਘ ਜੀ, ਸਰਦਾਰ ਹਰੀ ਸਿੰਘ ਭੰਗੀ, ਸਰਦਾਰ ਬੁੱਢਾ ਸਿੰਘ ਮਹਾਰਾਜਾ ਰਣਜੀਤ ਸਿੰਘ ਦਾ ਪੜਦਾਦਾ ਤੇ ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਇਹ ਪੰਜ ਸਿੰਘ ਬੈਠੇ ਨੇ। ਜਦੋਂ ਇਹਨਾਂ ਪੰਜਾਂ ਦੇ ਅੱਗੇ ਨਵਾਬੀ ਗਈ ਤੇ ਸਾਡੇ ਧਾਰਮਿਕ ਆਗੂਆਂ ਦਾ ਕਿਰਦਾਰ ਕਿਵੇਂ ਦਾ ਸੀ? ਇਹ ਪੰਜ ਸਿੰਘ ਨਵਾਬੀ ਦੀ ਖਿੱਲਤ ਤੇ ਉਹਦੇ ਨਾਲ ਸਾਰੀ ਗੱਲਬਾਤ ਕਰਨ ਤੋਂ ਜਵਾਬ ਪਤਾ ਕੀ ਦਿੰਦੇ ਨੇ? ਕਹਿੰਦੇ, "ਪਾਤਸ਼ਾਹੀ ਛੱਡ ਕਿਮ ਲੇਵੇਂ ਨਵਾਬੀ, ਇਤ ਉਤ ਕਿਮ ਹਮ ਕਰੇ ਖਰਾਬੀ।" ਅਸੀਂ ਆਪਣਾ ਲੋਕ ਪਰਲੋਕ ਕਿਵੇਂ ਖਰਾਬ ਕਰ ਲਈਏ? ਵੀ ਪੰਜ ਪਿਆਰਿਆਂ ਤੋਂ ਉੱਚਾ ਦਰਜਾ ਤਾਂ ਕਿਸੇ ਦਾ ਹੋ ਹੀ ਨਹੀਂ ਸਕਦਾ, ਤੇ ਪੰਜ ਪਿਆਰੇ ਤੇਰੀ ਨਵਾਬੀ ਨੂੰ ਪ੍ਰਵਾਨ ਕਰਨ।
ਅੱਜ ਸਾਡੇ ਗੁਰੂ ਘਰ ਦੇ ਪ੍ਰਬੰਧਕਾਂ ਦਾ ਤੇ ਵਜ਼ੀਰਾਂ ਦਾ ਹਾਲ ਵੇਖ ਲਓ ਤੇ ਉਦੋਂ ਸਾਡੇ ਆਗੂ ਵੇਖ ਲਓ। ਕਹਿੰਦੇ ਇਹ ਕਿਵੇਂ ਹੋ ਸਕਦਾ ਹੈ? ਪੰਜ ਪਿਆਰੇ ਹਕੂਮਤ ਦੀ ਭੇਜੀ ਪ੍ਰਵਾਨ ਕਰਨ ਨਵਾਬੀ। ਫਿਰ ਕਹਿੰਦੇ ਜੀ ਗੁਰੂ ਪਾਤਸ਼ਾਹ ਦਾ ਹੁਕਮ ਲੈ ਲਓ। ਪੰਥ ਪ੍ਰਕਾਸ਼ ਜ਼ਿਕਰ ਆਉਂਦਾ ਕਿ ਗੁਰੂ ਪਾਤਸ਼ਾਹ ਦਾ ਫਰਮਾਨ ਆਇਆ, ਟਹਿਲ ਮਹਿਲ ਤਾ ਕੋ ਮਿਲੇ ਜਾ ਕੋ ਸਾਧ ਕਿਰਪਾਲ। ਟਹਿਲ ਸੇਵਾ ਕਰ ਰਿਹਾ ਸੀ ਕਪੂਰ ਸਿੰਘ, ਹਯਾਤ ਖਾਨ ਦੇ ਨਾਲ ਲੜ ਕੇ ਆਇਆ ਸੀ, ਖੱਬੇ ਹੱਥ ਤੇ ਵੀ ਫੱਟ ਲੱਗਾ ਸੀ, ਮੱਥੇ ਤੇ ਵੀ ਫੱਟ ਲੱਗਾ ਸੀ, ਵਿਸਾਖ ਦਾ ਮਹੀਨਾ ਸੀ, ਪੱਖੇ ਦੀ ਸੇਵਾ ਕਰ ਰਿਹਾ ਸੀ, ਮੱਥੇ ਚੋਂ ਖੂਨ ਸਿੰਮ ਰਿਹਾ ਸੀ। ਨਵਾਬੀ ਇਹਨੂੰ ਦੇ ਦਿਓ। ਉਹਨੇ ਪਤਾ ਕੀ ਕਿਹਾ? ਉਹ ਕਹਿੰਦਾ, ਸੇਵਾ ਮੈਂ ਭਲੇ ਸੁਖ ਮਾਹੀ, ਹਮਕੋ ਲੋੜ ਨਵਾਬੀ ਨਾਹੀ। ਮੈਨੂੰ ਨਵਾਬੀ ਨਹੀਂ ਚਾਹੀਦੀ, ਸੇਵਾ 'ਚ ਬੜਾ ਆਨੰਦ ਹੈ। ਕਹਿੰਦੇ ਨਹੀਂ, ਪੰਥ ਦਾ ਹੁਕਮ ਹੈ। ਕਹਿੰਦਾ ਜੇ ਪੰਥ ਦਾ ਹੁਕਮ ਹੈ ਤੇ ਗੁਰੂ ਦੀ ਹਜ਼ੂਰੀ 'ਚ ਪੰਜ ਪਿਆਰਿਆਂ ਦੇ ਪੈਰਾਂ ਨੂੰ ਲਾ ਕੇ ਝੋਲੀ 'ਚ ਪਾ ਦਿਓ, ਪਰ ਸ਼ਰਤਾਂ ਨਾਲ ਨੇ। ਮੈਂ ਤਖਤ ਤੇ ਬਹਿ ਕੇ ਨਵਾਬ ਨਹੀਂ ਜੇ ਅਖਵਾਉਣਾ, ਮੈਂ ਸੰਗਤ ਦੇ ਵਿੱਚ ਪੱਖਾ ਕਰਨ ਦੀ ਸੇਵਾ ਨਹੀਂ ਜੇ ਛੱਡਣੀ, ਤੇ ਮੈਂ ਆਪਣੇ ਦਲ ਦੇ ਘੋੜੇ ਸਾਂਭਣ ਦੀ ਸੇਵਾ ਨਹੀਂ ਜੇ ਛੱਡਣੀ। ਜੇ ਇਹ ਸ਼ਰਤਾਂ ਪ੍ਰਵਾਨ ਨੇ ਤੇ ਫਿਰ ਨਵਾਬੀ ਦੇ ਦਿਓ। ਤੁਸੀਂ ਵੇਖੋ ਸਿੱਖਾਂ ਦੇ ਆਗੂ ਕਿਵੇਂ ਦੇ ਸੀ। ਔਰ ਇਸ ਸਾਰੇ ਘਟਨਾਕ੍ਰਮ 'ਚ ਬੈਠੇ ਨੇ ਬਾਬਾ ਦੀਪ ਸਿੰਘ। ਇਹ 1733 ਦੀ ਘਟਨਾ ਹੈ। ਇਹਦੇ ਤੋਂ ਪਹਿਲਾਂ ਇੱਕ ਘਟਨਾ ਹੋਰ ਵਾਪਰੀ। 1731 ਦੇ ਵਿੱਚ ਪਟਿਆਲੇ ਦੀ ਰਿਆਸਤ ਨੂੰ ਮਲੇਰਕੋਟਲੇ ਦੇ ਨਵਾਬ ਜਮਾਲ ਖਾਨ ਨੇ ਘੇਰਾ ਪਾ ਲਿਆ। ਪਟਿਆਲੇ ਦੀ ਹਕੂਮਤ ਨੇ, ਰਿਆਸਤ ਨੇ ਬਾਬਾ ਦੀਪ ਸਿੰਘ ਦੇ ਨਾਲ ਸੰਬੰਧ ਪੈਦਾ ਕੀਤਾ। ਬਾਬਾ ਦੀਪ ਸਿੰਘ ਆਪਣੇ ਸਿੰਘਾਂ ਦਾ ਜਥਾ ਲੈ ਕੇ ਗਏ ਤੇ ਉਸ ਸਮੇਂ ਮਲੇਰਕੋਟਲਾ ਰਿਆਸਤ ਦੇ ਜਮਾਲ ਖਾਨ ਦੇ ਨਾਲ ਬੜੀ ਭਿਆਨਕ ਜੰਗ ਹੋਈ, ਇਤਿਹਾਸ 'ਚ ਸਾਨੂੰ ਕਿਤੇ ਨਹੀਂ ਪੜ੍ਹਾਈ ਜਾਂਦੀ। ਇਸ ਜੰਗ ਦੇ ਵਿੱਚ ਵੀ ਬਾਬਾ ਦੀਪ ਸਿੰਘ ਤੇ ਉਹਨਾਂ ਦਾ ਜਥਾ ਜੇਤੂ ਹੋਇਆ, ਜੰਗ ਜਿੱਤੀ ਗਈ, ਪਟਿਆਲਾ ਰਿਆਸਤ ਸੁਰੱਖਿਅਤ ਹੋਈ। ਤੇ ਉਸ ਸਮੇਂ ਪਟਿਆਲੇ ਰਿਆਸਤ ਦੇ ਮੁਖੀ ਨੇ ਬਾਬਾ ਦੀਪ ਸਿੰਘ ਹੁਣਾਂ ਦਾ ਜਿੰਨਾ ਘੋੜੇ ਜੰਗ ਦੇ ਵਿੱਚ ਮਰੇ, ਜਿੰਨੇ ਸ਼ਸਤਰ ਵਰਤੇ ਗਏ, ਉਹਨਾਂ ਸਾਰਿਆਂ ਦਾ ਜਿਹੜਾ ਸੀਗਾ ਉਹ ਖਰਚਾ ਪਟਿਆਲਾ ਰਿਆਸਤ ਨੇ ਬਾਬਾ ਦੀਪ ਸਿੰਘ ਨੂੰ ਦਿੱਤਾ। ਦੂਜੀ ਵਾਰੀ ਸਤੰਬਰ 1757 ਦੇ ਵਿੱਚ ਵੀ ਉਦੋਂ ਰਣੀਏ ਦੇ ਨਵਾਬ ਅਮੀਨ ਖਾਨ ਨੇ ਪਟਿਆਲੇ ਤੇ ਹਮਲਾ ਕੀਤਾ ਸੀ ਤੇ ਉਦੋਂ ਵੀ ਬਾਬਾ ਦੀਪ ਸਿੰਘ ਨੇ ਜਾ ਕੇ ਬਚਾਇਆ। ਇਤਿਹਾਸ ਦੇ ਵਿੱਚ ਤੁਹਾਨੂੰ ਦੋ ਪ੍ਰਮਾਣ ਮਿਲਣਗੇ ਜਦੋਂ ਪਟਿਆਲਾ ਰਿਆਸਤ ਨੂੰ ਘੇਰਿਆ ਗਿਆ, ਇੱਕ ਵਾਰੀ 1731 ਦੇ ਵਿੱਚ, ਫਿਰ ਦੂਜੀ ਵਾਰ ਸਤੰਬਰ 1757 ਦੇ ਵਿੱਚ, ਤੇ ਦੋਵੇਂ ਵਾਰ ਬਾਬਾ ਦੀਪ ਸਿੰਘ ਨੇ ਜਾ ਕੇ ਉਸ ਰਿਆਸਤ ਨੂੰ ਬਚਾਇਆ। ਬਾਬਾ ਦੀਪ ਸਿੰਘ ਇਸ ਸਾਰੇ ਘਟਨਾਕ੍ਰਮ ਤੋਂ ਬਾਅਦ ਦਮਦਮਾ ਸਾਹਿਬ ਚਲੇ ਗਏ। ਨਵਾਬੀ ਦੀ ਬਖਸ਼ਿਸ਼ ਜਿਹੜੀ ਹੈ, ਜਿਹੜੀ ਖਿੱਲਤ ਹੈ, ਉਹ ਪੰਥ ਦੇ ਵੱਲੋਂ ਜਿਹੜੀ ਉਹ ਸਰਦਾਰ ਕਪੂਰ ਸਿੰਘ ਨੂੰ ਦੇ ਦਿੱਤੀ। ਕੁਝ ਸਮਾਂ ਸਿੱਖਾਂ ਦੇ ਕੋਲ ਨਵਾਬੀ ਰਹੀ। ਉਸ ਸਮੇਂ ਦੇ ਵਿੱਚ ਸਿੱਖਾਂ ਨੇ ਫਿਰ ਆਪਣੇ ਜਥਿਆਂ ਨੂੰ ਬੜੇ ਵਧੀਆ ਤਰੀਕੇ ਦੇ ਨਾਲ ਜਥੇਬੰਦ ਕੀਤਾ। ਸਿੱਖਾਂ ਨੇ ਆਪਣੇ ਆਪ ਨੂੰ ਲਾਮਬੰਦ ਕੀਤਾ, ਆਪਣੇ ਚੰਗੇ ਜਥੇ ਤਿਆਰ ਕੀਤੇ ਗਏ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਸਿੱਖਾਂ ਦਾ ਟਾਕਰਾ ਏਸ਼ੀਆ ਦੀਆਂ ਵੱਡੀਆਂ ਤਾਕਤਾਂ ਦੇ ਨਾਲ ਹੋਣਾ ਸੀ, ਨਾਦਰ ਸ਼ਾਹ ਦੇ ਨਾਲ, 1738-39 ਦਿੱਲੀ ਫਤਿਹ ਕਰਦਾ ਹੈ ਤੇ ਦਿੱਲੀ ਨੂੰ ਲੁੱਟ ਕੇ, ਨਾਦਰ ਸ਼ਾਹੀ ਕਤਲੇਆਮ ਅੱਜ ਵੀ ਇਤਿਹਾਸ 'ਚ ਪੜ੍ਹ ਕੇ ਤੁਸੀਂ ਵੇਖ ਸਕਦੇ ਹੋ। ਜਦੋਂ ਲੁੱਟ ਕੇ ਵਾਪਸ ਜਾ ਰਿਹਾ ਹੈ ਤੇ ਫਿਰ ਇਹ ਜਿਹੜੇ ਦਮਦਮਾ ਸਾਹਿਬ ਤਿਆਰ ਕੀਤੇ ਸਾਡੇ ਗੁਰਿੱਲਾ ਢੰਗ ਦੇ ਲੜਨ ਵਾਲੇ ਜਿਹੜੇ ਜਥੇ ਨੇ, ਇਹਨਾਂ ਨੇ ਨਾਦਰ ਸ਼ਾਹ ਦੇ ਪੈਰਾਂ ਹੇਠ ਅੱਗ ਦੇ ਅੰਗਿਆਰੇ ਵਿਛਾ ਦਿੱਤੇ। ਜਿੰਨਾ ਕੁਛ ਉਹ ਦਿੱਲੀ ਤੋਂ, ਕੇਵਲ ਮਾਇਆ ਨਹੀਂ, ਕੇਵਲ ਲਾਲ ਕਿਲੇ ਦਾ ਸੋਨਾ ਨਹੀਂ, ਕੇਵਲ ਤਖਤੇ ਤਾਊਸ ਨਹੀਂ, ਕੇਵਲ ਹੀਰੇ ਜਵਾਹਰਾਤ ਨਹੀਂ, ਬਲਕਿ ਬਚਾਈਆਂ ਗਈਆਂ ਉਹ ਬੱਚੀਆਂ ਜਿਹੜੀਆਂ ਇੱਥੋਂ ਅਗਵਾ ਕਰਕੇ ਲਿਜਾਈਆਂ ਜਾ ਰਹੀਆਂ ਸੀ ਕਾਬਲ ਦੇ ਬਾਜ਼ਾਰਾਂ 'ਚ ਵੇਚਣ ਦੇ ਵਾਸਤੇ। ਜਦੋਂ ਇਹਨਾਂ ਸਾਰਿਆਂ ਨੂੰ ਖੋਹ ਲਿਆ ਗਿਆ, ਨਾਦਰ ਸ਼ਾਹ ਲਾਹੌਰ ਪਹੁੰਚਿਆ, ਜ਼ਕਰੀਆ ਖਾਨ ਨੂੰ ਜਾ ਕੇ ਕਹਿੰਦਾ, ਕਹਿੰਦਾ, "ਇਹ ਕੌਣ ਨੇ ਲੁੱਟਣ ਵਾਲੇ?" ਕਹਿੰਦਾ, "ਸਿੱਖ ਨੇ।" "ਇਹਨਾਂ ਦਾ ਆਗੂ ਕੌਣ ਹੈ?" ਕਹਿੰਦਾ, "ਸ਼ਹਿਨਸ਼ਾਹ ਖੁਦ ਹੀ ਕੋ ਭਾਖਤ, ਕਾਨ ਨਾ ਕਹੂੰ ਕੀਏ ਰਾਖਤ।" ਹਰ ਸਿੱਖ ਜਿਹੜਾ ਘੋੜੇ ਤੇ ਸਵਾਰ ਹੋ ਜਾਂਦਾ, ਆਪਣੇ ਆਗੂ ਦੀ ਜ਼ਿੰਮੇਵਾਰੀ ਨਿਭਾਉਂਦਾ। ਕਹਿੰਦਾ, "ਇਹਦਾ ਗੁਰੂ ਕੌਣ ਹੈ?" ਕਹਿੰਦਾ, "ਮੁਰਸ਼ਿਦ ਇਨਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ।" ਇਹਨਾਂ ਦੇ ਗੁਰੂ ਨੇ ਇਹਨਾਂ ਨੂੰ ਐਸੇ ਅੰਮ੍ਰਿਤ ਦੀ ਬਖਸ਼ਿਸ਼ ਕਰ ਦਿੱਤੀ, ਅਸੀਂ ਤੇ ਮਾਰਦੇ ਮਾਰਦੇ ਮਰ ਚੱਲੇ ਆਂ, ਪਰ ਇਹ ਮਰਦੇ ਮਰਦੇ ਵੀ ਬਚ ਜਾਂਦੇ ਨੇ। ਕਹਿੰਦਾ, "ਖਾਂਦੇ ਕੀ ਨੇ, ਕਿੱਥੇ ਰਹਿੰਦੇ ਨੇ?" ਕਹਿੰਦਾ, "ਪਤਾ ਤੇ ਇਹ ਲੱਗਾ ਕਿ ਰੁੱਖਾਂ ਤੇ ਪੱਤੇ ਖਾ ਕੇ ਵੀ ਗੁਜ਼ਾਰਾ ਕਰ ਲੈਂਦੇ ਨੇ, ਘੋੜੇ ਦੀਆਂ ਕਾਠੀਆਂ ਦੇ ਉੱਪਰ ਜੀਵਨ ਬਸਰ ਕਰਦੇ ਨੇ, ਖੁੰਡੀਆਂ ਤਲਵਾਰਾਂ ਦੇ ਨਾਲ ਜੂਝਦੇ ਨੇ, ਨੰਗੇ ਪਿੰਡੇ ਇੱਕ ਬੜੀ ਵੱਡੀ ਜੰਗ ਲੜ ਰਹੇ ਨੇ, ਪਰ ਖਾਂਦੇ ਕਿਵੇਂ ਨੇ ਮੈਂ ਤੈਨੂੰ ਇਹ ਦੱਸ ਸਕਦਾ।" ਕਹਿੰਦਾ, "ਕਿਵੇਂ?" ਲੰਗਰ ਤਿਆਰ ਕਰਕੇ ਕਹਿੰਦਾ ਨਗਾਰਾ ਵਜਾਉਂਦੇ ਨੇ ਤੇ ਫਿਰ ਉੱਚੀ ਆਵਾਜ਼ 'ਚ ਕਹਿੰਦੇ ਨੇ, "ਭੂਖਾ ਦੇਤ ਆਵਾਜ਼ਾਂ ਕੋਈ, ਆਓ ਦੇਗ ਤਿਆਰ ਗੁਰ ਹੋਈ।" ਸਾਡਾ ਲੰਗਰ ਤਿਆਰ ਹੈ, ਜਿੱਥੋਂ ਤੱਕ ਸਾਡੀ ਆਵਾਜ਼ ਜਾ ਰਹੀ ਹੈ, ਕੋਈ ਆ ਕੇ ਛਕ ਸਕਦਾ। ਕਹਿੰਦਾ, "ਜੇ ਦੁਸ਼ਮਣ ਆ ਜਾਵੇ?" ਆ ਜਾਵੇ। ਕਹਿੰਦਾ, "ਦੁਸ਼ਮਣ ਲੰਗਰ 'ਚ ਬਹਿ ਕੇ ਛਕਣ ਲੱਗੇ?" ਕਹਿੰਦਾ, "ਛਕਦਾ ਰਵੇ, ਹਮਲਾ ਨਹੀਂ ਕਰਦੇ, ਬੇਸ਼ੱਕ ਦੁਸ਼ਮਣ ਹੋਵੇ।" ਕਹਿੰਦਾ, "ਜੇ ਉਹ ਸਾਰਾ ਹੀ ਛਕ ਜਾਵੇ, ਇਹਨਾਂ ਦੇ ਕੋਲ ਖਾਣ ਵਾਸਤੇ ਬਚੇ ਹੀ ਨਾ, ਤੇ ਕਹਿੰਦਾ ਫਿਰ ਆਪਣੇ ਗੁਰੂ ਦੇ ਸਾਹਮਣੇ ਹੋ ਕੇ ਅਰਦਾਸ ਕਰਦੇ ਨੇ, ਬਚੇ ਤੋ ਦਾਨਾ ਆਪ ਖਲੇ ਹੈਂ, ਨਹੀਂ ਤੋ ਲੰਗਰ ਮਸਤ ਬਤੇ ਹੈਂ। ਪਾਤਸ਼ਾਹ, ਜਿਹੜੇ ਆਏ ਸੀ ਉਹਨਾਂ ਨੂੰ ਛਕਾ ਦਿੱਤਾ, ਅਸੀਂ ਨਹੀਂ ਖਾਧਾ, ਲੰਗਰ ਮਸਤਾਨਾ ਹੋ ਗਿਆ, ਪਰ ਅਸੀਂ ਇਸ ਹਾਲ ਦੇ ਵਿੱਚ ਵੀ ਖੁਸ਼ ਹਾਂ। ਤੇ ਨਾਦਰ ਸ਼ਾਹ ਨੇ ਫਿਰ ਇੱਕ ਗੱਲ ਕਹੀ ਸੀ, "ازیں قوم بو بادشاہی آمد", ਫਾਰਸੀ ਦੇ ਵਿੱਚ। ਫਿਰ ਇਸ ਕੌਮ ਦੇ ਵਿੱਚੋਂ ਬਾਦਸ਼ਾਹਤ ਦੀ ਬੋ ਆਉਂਦੀ ਹੈ, ਇਹ ਰਾਜ ਜ਼ਰੂਰ ਕਰਦੇ। ਜਿਸ ਕੌਮ ਦੇ ਵਿੱਚ ਇੰਨੇ ਗੁਣ ਹੋਣ, ਜਿਹੜੀ ਕੌਮ ਭੁੱਖੇ ਰਹਿ ਕੇ ਵੀ ਲੜ ਸਕਦੀ ਹੋਵੇ, ਜਿਹੜੀਆਂ ਖੁੰਡੀਆਂ ਤੇਗਾਂ ਨਾਲ ਸੰਘਰਸ਼ ਕਰ ਸਕਦੀ ਹੋਵੇ, ਜਿਹੜੀ ਕੌਮ ਘੋੜਿਆਂ ਦੀਆਂ ਕਾਠੀਆਂ ਤੇ ਜੀਵਨ ਬਤੀਤ ਕਰ ਸਕਦੀ ਹੋਵੇ, ਜਿਹੜੀ ਕੌਮ ਦੂਜੇ ਨੂੰ ਖਵਾ ਕੇ ਖੁਸ਼ ਹੁੰਦੀ ਹੋਵੇ ਤੇ ਜਿਹੜੀ ਕੌਮ ਭੁੱਖੀ ਰਹਿ ਕੇ ਵੀ ਸਬਰ ਤੇ ਸ਼ੁਕਰ ਦਾ ਸਿਜਦਾ ਕਰਦੀ ਹੋਵੇ, ਉਸ ਕੌਮ ਨੂੰ ਕੋਈ ਰਾਜ ਤੋਂ ਦੂਰ ਨਹੀਂ ਰੱਖ ਸਕਦਾ। ازیں قوم بو بادشاہی آمد, ਕੌਮ ਦੇ ਵਿੱਚੋਂ ਬਾਦਸ਼ਾਹਤ ਦੀ ਬੋ ਆਉਂਦੀ ਹੈ। 39 ਨਾਦਰ ਸ਼ਾਹ ਦਾ ਕਤਲ ਤੇ ਅਹਿਮਦ ਸ਼ਾਹ ਅਬਦਾਲੀ ਬਾਦਸ਼ਾਹ ਬਣਦਾ ਹੈ। ਲਗਾਤਾਰ ਹਿੰਦੁਸਤਾਨ ਦੇ ਉੱਪਰ ਹਮਲੇ ਹੁੰਦੇ ਨੇ। ਪਾਣੀਪਤ ਦੀ ਜੰਗ ਦੇ ਵਿੱਚ ਮਰਹੱਟਿਆਂ ਦਾ ਲੱਕ ਟੁੱਟਾ ਤੇ ਤਕਰੀਬਨ ਦੋ ਦਹਾਕੇ ਉਹਨਾਂ ਨੇ ਉੱਚੀ ਸਾਹ ਨਹੀਂ ਲਿਆ। ਪਰ ਸਿੱਖਾਂ ਦਾ ਹਰ ਹਮਲੇ 'ਚ ਲੱਕ ਤੋੜਿਆ ਜਾਂਦਾ ਸੀ, ਪਰ ਸਿੱਖ ਹਰ ਵਾਰੀ ਅਹਿਮਦ ਸ਼ਾਹ ਅਬਦਾਲੀ ਦੇ ਸਾਹਮਣੇ ਹੋ ਕੇ ਜੂਝਦੇ ਸੀ। ਘਟਨਾਕ੍ਰਮ 1753 ਤੋਂ ਸ਼ੁਰੂ ਕਰ ਲਈਏ, ਜੇ ਇਸ ਜੰਗ ਦੇ ਕਾਰਨਾਂ ਨੂੰ ਸਮਝਣਾ ਹੈ।
ਮੀਰ ਮੰਨੂ ਦੀ ਮੌਤ ਹੋ ਜਾਂਦੀ ਹੈ। ਉਹਦੇ ਮੌਤ ਦੇ ਕਾਰਨ ਬੜੇ ਵਿਲੱਖਣ ਨੇ। ਜਦੋਂ ਮੀਰ ਮੰਨੂ, ਇਹ ਦਿੱਲੀ ਦੇ ਜਿਹੜਾ ਵਜ਼ੀਰ ਸੀ ਕਮਰੁਦੀਨ ਮੀਰ ਆਤਸ਼, ਉਸ ਦਾ ਬੇਟਾ ਸੀ। ਇਹ ਕਮਰੂ ਮੀਰ ਆਤਸ਼ ਉਹੀ ਹੈ ਜਿਹਨੇ ਫਰੁਖਸੀਅਰ ਦੇ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕਰਨ ਦਾ ਫਰਮਾਨ ਜਾਰੀ ਕੀਤਾ ਸੀ। ਤੇ ਕਮਰੁਦੀਨ ਮੀਰ ਆਤਸ਼ ਦਾ ਮੁੰਡਾ ਸੀ ਮੀਰ ਮੰਨੂ। ਮੀਰ ਮੰਨੂ ਦੀ ਪਤਨੀ ਦਾ ਨਾਮ ਸੀ, ਉਸ ਨੂੰ ਮੁਗਲਾਣੀ ਬੇਗਮ ਕਹਿੰਦੇ ਆ। ਮੀਰ ਮੰਨੂ ਦੀ ਮੌਤ ਹੋ ਗਈ ਤੇ ਉਹਦੀ ਮੌਤ ਜਿਹੜੀ ਸੀ ਉਦੋਂ ਹੋਈ ਜਿਨ੍ਹਾਂ ਸਮਿਆਂ ਦੇ ਵਿੱਚ ਉਹਨੇ ਇਹ ਫਰਮਾਨ ਜਾਰੀ ਕੀਤੇ ਸੀ ਕਿ ਜਿਹੜੇ ਸਿੱਖ ਜੰਗਲਾਂ 'ਚ ਚਲੇ ਗਏ ਨੇ, ਉਹਨਾਂ ਦੇ ਨਾਲ ਤੇ ਹਕੂਮਤ ਨੇ ਲੜ ਕੇ ਉਹਨਾਂ ਨੂੰ ਖਤਮ ਕਰਨਾ ਹੀ ਹੈ, ਇਹਨਾਂ ਦੇ ਪਰਿਵਾਰ ਵੀ ਖਤਮ ਕੀਤੇ ਜਾਣ। ਆ ਜਿੰਨੀਆਂ ਵੀ ਅਸੀਂ ਇਤਿਹਾਸ ਦੇ ਉਸ ਅੰਸ਼ ਨੂੰ ਪੜ੍ਹਦੇ ਹਾਂ ਕਿ ਸਾਡੀਆਂ ਬੀਬੀਆਂ ਨੂੰ ਸਵਾ ਸਵਾ ਮਣ ਪੀਸਣ ਪੀਸਣਾ ਪਿਆ, ਬੱਚਿਆਂ ਦੇ ਟੁਕੜੇ ਕੀਤੇ ਗਏ, ਝੋਲੀਆਂ 'ਚ ਪਵਾਏ ਗਏ, ਇਹ ਸਭ ਕੁਝ ਮੀਰ ਮੰਨੂ ਦੇ ਸਮੇਂ ਵਾਪਰਿਆ। ਤੇ ਮੀਰ ਮੰਨੂ ਇਹ ਗੱਲ ਕਹਿੰਦਾ ਸੀ ਕਿ ਮੈਂ ਇਹਨਾਂ ਦੀ ਅੰਸ਼ ਖਤਮ ਕਰਨੀ ਹੈ। ਮੀਰ ਮੰਨੂ ਨੂੰ ਪਤਾ ਲੱਗਾ ਕਿ ਉਹਦਾ ਸ਼ਿਕਾਰ ਨੇੜੇ ਹੈ। ਇਹ ਉਹਦੇ ਸੂਹੀਆਂ ਨੇ ਸੂਚਨਾ ਦਿੱਤੀ, ਸ਼ਿਕਾਰ ਤੋਂ ਭਾਵ ਸਿੱਖ ਸੀ, ਕਿ ਸਿੱਖ ਇੱਕ ਜੰਗਲ ਜਾਂ ਇੱਕ ਛੋਟੀ ਜਿਹੀ ਝਿੜੀ ਦੇ ਵਿੱਚ ਇੱਕ ਜਥਾ ਬੈਠਾ ਸੀ। ਮੀਰ ਮੰਨੂ ਉਹਦੇ ਲਾਗੇ ਗਿਆ ਆਪਣੀਆਂ ਫੌਜਾਂ ਨੂੰ ਲੈ ਕੇ ਕਿ ਇਹਨਾਂ ਸਿੰਘਾਂ ਨੂੰ ਇਸ ਘੇਰੇ 'ਚ ਲੈ ਕੇ ਖਤਮ ਕਰ ਦਿੱਤਾ ਜਾਵੇ। ਸਿੰਘਾਂ ਨੇ ਆਪਣੀ ਗੁਰਿੱਲਾ ਯੁੱਧ ਨੀਤੀ ਦੇ ਮੁਤਾਬਕ ਪਹਿਲੀ, ਜਦੋਂ ਅਸੀਂ ਕਹਿੰਦੇ ਆ ਪੰਜਾਬੀ ਦੇ ਵਿੱਚ, ਸਾਡੇ ਇਤਿਹਾਸਕ 'ਚ ਜ਼ਿਕਰ ਹੁੰਦਾ ਛਲਕ ਚਲਾਉਣੀ, ਵੀ ਇੱਕਦਮ ਇਕੱਠਿਆਂ ਬੰਦੂਕਾਂ ਦਾ ਫਾਇਰ ਕਰ ਦੇਣਾ। ਸਿੰਘਾਂ ਨੇ ਉਹ ਫਾਇਰ ਕੀਤਾ, ਮੀਰ ਮੰਨੂ ਦਾ ਘੋੜਾ ਡਰ ਗਿਆ। ਘੋੜਾ ਡਰ ਕੇ ਇੰਨੀ ਤੇਜ਼ ਭੱਜਾ ਕਿ ਘੋੜੇ ਤੋਂ ਡਿੱਗ ਪਿਆ, ਇਹਦਾ ਪੈਰ ਰਕਾਬ ਦੇ ਵਿੱਚ ਫਸ ਗਿਆ। ਘੋੜਾ ਇੰਨੀ ਦੂਰ ਤੱਕ ਦੌੜਦਾ ਗਿਆ ਜਦੋਂ ਤੱਕ ਇਹਦਾ ਮਾਸ ਇਹਦੇ ਹੱਡਾਂ ਤੋਂ ਵੱਖਰਾ ਨਹੀਂ ਹੋ ਗਿਆ। ਇਹਦੀ ਲਾਸ਼ ਨੂੰ ਫੌਜ ਨੇ ਕਬਜ਼ੇ 'ਚ ਲੈ ਲਿਆ। ਇਹਦੀ ਪਤਨੀ ਮੁਗਲਾਣੀ ਬੇਗਮ ਨੇ ਕਿਹਾ ਕਿ ਮੇਰੇ ਪਤੀ ਦੀ ਲਾਸ਼ ਵਾਪਸ ਕਰ ਦਿਓ। ਉਹਨਾਂ ਨੇ ਕਿਹਾ, ਸਾਡੀ 4 ਮਹੀਨੇ ਦੀ ਤਨਖਾਹ ਲੈਣ ਵਾਲੀ ਹੈ, ਸਾਡੀ ਤਨਖਾਹ ਦੇ ਦੇ, ਤੇਰੇ ਪਤੀ ਦੀ ਲਾਸ਼ ਵਾਪਸ ਕਰ ਦੇਵਾਂਗੇ। ਸਿੱਖਾਂ ਦੇ ਬੱਚਿਆਂ ਦੇ ਟੁਕੜੇ ਟੁਕੜੇ ਕਰਨ ਵਾਲਾ ਮੀਰ ਮੰਨੂ ਆਪ ਟੁਕੜੇ ਟੁਕੜੇ ਹੋ ਕੇ ਪਿਆ ਸੀ, ਲਾਸ਼ ਵਾਪਸ ਨਹੀਂ ਸੀ ਮਿਲ ਰਹੀ, ਲਾਸ਼ ਖਰਾਬ ਹੋ ਗਈ, ਕੀੜੇ ਪੈ ਗਏ। ਅਖੀਰ ਉਹਦੀ ਪਤਨੀ ਨੇ ਫੌਜਾਂ ਨੂੰ ਪੈਸੇ ਦੇ ਕੇ ਉਹਦੀ ਲਾਸ਼ ਵਾਪਸ ਲਈ ਤੇ ਲਾਹੌਰ 'ਚ ਦਫਨਾਈ। ਉਹਦੀ ਘਰਵਾਲੀ ਜਿਹੜੀ ਸੀ, ਲਾਹੌਰ ਦੀ ਹਕੂਮਤ ਉਹਦੇ ਕੋਲ ਆਈ, ਪਰ ਉਹ ਇੱਕ ਤਰ੍ਹਾਂ ਦੇ ਨਾਲ ਬੜੀ ਕੂਟਨੀਤਿਕ ਔਰਤ ਸੀ। ਉਹ ਦਿੱਲੀ ਦੇ ਨਾਲ ਸੰਬੰਧ ਵੀ ਰੱਖਦੀ ਸੀ ਤੇ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਸੰਬੰਧ ਵੀ ਰੱਖਦੀ ਸੀ। ਅਹਿਮਦ ਸ਼ਾਹ ਅਬਦਾਲੀ ਆਉਂਦਾ ਸੀ ਤੇ ਉਹਨੂੰ ਵੀ ਕਹਿੰਦੀ ਸੀ, ਮੈਂ ਤੇਰੀ ਬੇਟੀ ਹੈ, ਤੇ ਦਿੱਲੀ ਆਉਂਦੀ ਸੀ ਤੇ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲੇ ਨੂੰ ਕਹਿੰਦੀ ਸੀ, ਮੈਂ ਤੇਰੀ ਬੇਟੀ ਹੈ। ਦਿੱਲੀ ਵਾਲਿਆਂ ਨੂੰ ਉਹਦੀ ਨੀਅਤ ਤੇ ਸ਼ੱਕ ਪਿਆ ਤੇ ਦਿੱਲੀ ਵਾਲਿਆਂ ਨੇ ਲਾਹੌਰ ਤੇ ਕਬਜ਼ਾ ਕਰ ਲਿਆ। ਮੁਗਲਾਣੀ ਬੇਗਮ ਜਿਹੜੀ ਸੀ ਉਹ ਦਿੱਲੀ ਆ ਗਈ, ਉਸ ਨੂੰ ਕੈਦ ਦੇ ਵਿੱਚ ਰੱਖਿਆ ਗਿਆ। ਕੈਦ ਦੇ ਵਿੱਚੋਂ ਉਹਨੇ ਇੱਕ ਚਿੱਠੀ ਲਿਖੀ ਹੈ ਜਹਾਨ ਖਾਨ ਨੂੰ। ਉਹ ਜਹਾਨ ਖਾਨ ਜਿੱਥੇ ਹੁਣ ਅਸੀਂ ਆਵਾਂਗੇ ਕਿ ਜਿਹਦਾ ਬਾਰ-ਬਾਰ ਬਾਬਾ ਦੀਪ ਸਿੰਘ ਦੇ ਨਾਲ ਜੰਗ 'ਚ ਜ਼ਿਕਰ ਆਉਂਦਾ। ਜਹਾਨ ਖਾਨ ਨੂੰ ਮੀਰ ਮੰਨੂ ਦੀ ਪਤਨੀ ਨੇ ਚਿੱਠੀ ਲਿਖੀ ਹੈ, ਕਹਿੰਦੀ, ਜਹਾਨ ਖਾਨ, ਇਹ ਮੇਰੀ ਚਿੱਠੀ ਆਪਣੇ ਬਾਦਸ਼ਾਹ ਅਹਿਮਦ ਸ਼ਾਹ ਅਬਦਾਲੀ ਤੱਕ ਪਹੁੰਚਾ ਦੇਵੀਂ।
ਉਸ ਨੇ ਬੜੀ ਵਾਰੀ ਹਿੰਦੁਸਤਾਨ ਨੂੰ ਲੁੱਟਿਆ, ਪਰ ਜੇਕਰ ਮੇਰੇ ਕਹਿਣ ਦੇ ਉੱਪਰ ਹੁਣ ਦਿੱਲੀ ਤੇ ਹਮਲਾ ਕਰੇ ਤਾਂ ਇੰਨੀ ਦੌਲਤ ਲੁੱਟ ਸਕਦਾ ਜਿੰਨੀ ਦੌਲਤ ਉਸ ਨੇ ਆਪਣੀ ਜ਼ਿੰਦਗੀ 'ਚ ਵੇਖੀ ਨਹੀਂ ਹੋਣੀ। ਅਹਿਮਦ ਸ਼ਾਹ ਅਬਦਾਲੀ ਫੌਜਾਂ ਲੈ ਕੇ ਵਧਿਆ। ਲਾਹੌਰ ਦੇ ਵਿੱਚ ਫੌਜਾਂ ਨੇ ਉਸ ਦਾ ਕੋਈ ਮੁਕਾਬਲਾ ਨਾ ਕੀਤਾ ਤੇ ਮੁਕਾਬਲਾ ਦਿੱਲੀ ਨੇ ਵੀ ਨਾ ਕੀਤਾ। ਇੱਥੋਂ ਤੱਕ ਕਿ ਜਿਹੜਾ ਇੱਥੋਂ ਦਾ ਹਾਕਮ ਮੁਹੰਮਦ ਸ਼ਾਹ ਸੀ ਤੇ ਉਹਦਾ ਭਰਾ ਆਲਮਗੀਰ ਦੂਜਾ, ਇਹਨਾਂ ਦੋਵਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਅੱਗੇ ਹੱਥ ਜੋੜ ਦਿੱਤੇ, ਤੁਸੀਂ ਕਿਲ੍ਹੇ ਦਾ ਕਬਜ਼ਾ ਲੈ ਸਕਦੇ ਹੋ। ਦਿੱਲੀ ਨੂੰ ਲੁੱਟਿਆ ਗਿਆ। ਇੱਕ ਤਾਂ ਉਹਨਾਂ ਨੇ ਆਪਣੀ ਮਰਜ਼ੀ ਦੇ ਮੁਤਾਬਕ ਲੁੱਟਿਆ, ਦੂਸਰਾ ਮੁਗਲਾਣੀ ਬੇਗਮ ਨੇ ਦਿੱਲੀ ਦੇ ਵੱਡੇ ਧਨਾਢ ਲੋਕਾਂ ਦੇ ਘਰ ਦੇ ਪਤੇ ਦਿੱਤੇ। ਇੱਕ ਖਜ਼ਾਨਚੀ ਨੰਦ ਰਾਮ ਸੀ, ਉਹਦੇ ਘਰ ਦਾ ਪਤਾ ਦਿੱਤਾ। ਸੱਤ-ਅੱਠ ਘਰਾਂ ਦਾ ਹੋਰ ਇਤਿਹਾਸ 'ਚ ਜ਼ਿਕਰ ਮਿਲਦਾ ਹੈ ਕਿ ਮੀਰ ਮੰਨੂ ਦੀ ਪਤਨੀ ਨੇ ਖੁਦ ਅਹਿਮਦ ਸ਼ਾਹ ਅਬਦਾਲੀ ਨੂੰ ਦੱਸਿਆ ਕਿ ਫਲਾਣੇ ਫਲਾਣੇ ਪਰਿਵਾਰ ਅਮੀਰ ਨੇ, ਇਹ ਲੁੱਟੇ ਜਾ ਸਕਦੇ ਨੇ। ਇਹ ਪਰਿਵਾਰ ਲੁੱਟੇ ਗਏ। ਦਿੱਲੀ 'ਚ ਕਤਲੇਆਮ ਵੀ ਬਹੁਤ ਹੋਇਆ। ਸਾਡੇ ਇਤਿਹਾਸਕ ਸਰੋਤਾਂ 'ਚ ਜ਼ਿਕਰ ਮਿਲਦਾ ਹੈ ਕਿ ਜਮਨਾ ਨਦੀ ਜਿਹੜੀ ਲਾਸ਼ਾਂ ਦੇ ਨਾਲ ਭਰ ਗਈ, ਪਾਣੀ ਨਹੀਂ ਸੀ ਲੰਘ ਰਿਹਾ। ਕਤਲੇਆਮ ਵੀ ਉਸਨੇ ਬਹੁਤ ਕੀਤਾ, ਦਿੱਲੀ ਨੂੰ ਲੁੱਟਿਆ ਵੀ ਬਹੁਤ, ਦਿੱਲੀ ਨੂੰ ਕੁੱਟਿਆ ਵੀ ਬਹੁਤ। ਮੈਂ ਹੈਰਾਨ ਹੈ ਕਿ ਦਿੱਲੀ ਦੇ ਬਾਦਸ਼ਾਹ ਜਿਹੜੇ ਨੇ, ਬਹਾਦਰ ਮੁਹੰਮਦ ਸ਼ਾਹ ਨੇ ਤੇ ਆਲਮਗੀਰ ਦੂਜੇ ਨੇ, ਇੱਕ ਨੇ ਆਪਣੇ 17 ਸਾਲ ਦੀ ਬੇਟੀ ਅਹਿਮਦ ਸ਼ਾਹ ਅਬਦਾਲੀ ਨੂੰ ਦੇ ਦਿੱਤੀ ਤੇ ਦੂਸਰੇ ਆਪਣੇ 16 ਸਾਲ ਦੀ ਬੇਟੀ ਅਹਿਮਦ ਸ਼ਾਹ ਅਬਦਾਲੀ ਦੇ ਪੁੱਤਰ ਨੂੰ ਦੇ ਦਿੱਤੀ। ਇੱਕ ਦਾ ਨਾਮ ਹਜ਼ਰਤ ਬਾਨੋ, ਇੱਕ ਦਾ ਨਾਮ ਅਫਰੋਜ਼ ਬਾਨੋ। ਇੱਕ 17 ਸਾਲ ਤੇ ਇੱਕ 16 ਸਾਲ। ਇੱਕ ਅਹਿਮਦ ਸ਼ਾਹ ਅਬਦਾਲੀ ਨੂੰ ਦੇ ਦਿੱਤੀ, ਇੱਕ ਉਹਦੇ ਬੇਟੇ ਨੂੰ ਦੇ ਦਿੱਤੀ। ਤੇ ਜਦੋਂ ਇੱਥੋਂ ਦੇ ਬਾਕੀ ਰਜਵਾੜਿਆਂ ਨੇ, ਜਿਹੜੇ ਛੋਟੇ-ਛੋਟੇ ਇੱਥੋਂ ਦੇ ਹਾਕਮ ਸੀ, ਉਹਨਾਂ ਨੇ ਵੇਖਿਆ ਕਿ ਬਾਦਸ਼ਾਹ ਬੜਾ ਖੁਸ਼ ਹੁੰਦਾ ਇੱਥੋਂ ਦੇ ਰਿਸ਼ਤੇ ਲੈ ਕੇ, 17 ਲੜਕੀਆਂ ਦੇ ਹੋਰ ਰਿਸ਼ਤੇ ਜਿਹੜੇ ਸੀ ਨਾ ਅਹਿਮਦ ਸ਼ਾਹ ਅਬਦਾਲੀ ਦੀ ਫੌਜ ਨੂੰ ਦੇ ਦਿੱਤੇ। ਇੱਥੋਂ ਦੇ ਲੋਕਾਂ ਦੀ ਗੈਰਤ ਵੇਖੋ, 17 ਉਹ ਦਿੱਤੇ ਤੇ ਉਸ ਤੋਂ ਬਾਅਦ ਦਿੱਲੀ ਦੇ ਅਮੀਰਾਂ ਨੇ 307 ਲੜਕੀਆਂ ਦੇ ਰਿਸ਼ਤੇ ਹੋਰ ਦੇ ਦਿੱਤੇ। ਇਹ ਹਾਲ ਹੋਇਆ ਉਸ ਸਮੇਂ। ਇਹਦੇ ਤੋਂ ਇਲਾਵਾ ਉਸ ਨੇ ਹੋਰ ਵੀ ਦਿੱਲੀ ਦੀਆਂ ਕਈ ਲੜਕੀਆਂ ਜਿਹੜੀਆਂ ਸੀ ਪਰਿਵਾਰਾਂ ਦੇ ਵਿੱਚੋਂ ਚੁੱਕੀਆਂ ਤੇ ਆਪਣੇ ਨਾਲ ਗਜ਼ਨੀ ਲੈ ਕੇ ਜਾਣਾ ਸੀ। ਮੈਂ ਇਤਿਹਾਸ ਦੀ ਇੱਕ ਘਟਨਾ ਸਾਂਝੀ ਕਰਦਾ ਹਾਂ। ਜਦੋਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ ਤੇ ਬਾਬਾ ਬਘੇਲ ਸਿੰਘ ਨੇ ਦਿੱਲੀ ਨੂੰ ਫਤਿਹ ਕੀਤਾ, ਦਿੱਲੀ ਨੂੰ ਨਾਦਰ ਸ਼ਾਹ ਤੋਂ ਲੈ ਕੇ ਅਹਿਮਦ ਸ਼ਾਹ ਅਬਦਾਲੀ ਤੱਕ ਬਹੁਤ ਵਾਰ ਲੁੱਟਿਆ ਗਿਆ ਤੇ ਹਰ ਵਾਰੀ ਇਹੀ ਹਾਲ ਹੋਇਆ, ਲੋਕਾਂ ਦਾ ਕਤਲੇਆਮ ਵੀ ਹੋਇਆ, ਧੀਆਂ ਭੈਣਾਂ ਦੀ ਇੱਜ਼ਤ ਵੀ ਲੁੱਟੀ ਗਈ, ਦੌਲਤ ਵੀ ਲੁੱਟੀ ਗਈ ਤੇ ਕਤਲੇਆਮ ਵੀ ਹੋਇਆ। ਇਹ ਜਦੋਂ ਸਿੰਘ ਸਰਦਾਰਾਂ ਨੇ ਕਬਜ਼ਾ ਕੀਤਾ ਤੇ ਬੈਠੇ ਨੇ ਸਾਰੇ ਸਰਦਾਰ, ਤੇ ਦਿੱਲੀ ਦੇ ਜੌਹਰੀ ਬਾਜ਼ਾਰ ਦੇ ਜਿਹੜੇ ਮਾਲਕ ਸੀ ਉਹ ਆਏ, ਅੱਖਾਂ ਦੇ ਵਿੱਚ ਹੰਝੂ ਨੇ। ਸਰਦਾਰ ਬਘੇਲ ਸਿੰਘ ਜੱਸਾ ਸਿੰਘ ਨੂੰ ਕਹਿੰਦੇ ਨੇ, ਕਹਿੰਦੇ, ਲੱਗਦਾ ਸਾਡੇ ਕਿਸੇ ਜਥੇ ਨੇ ਜੌਹਰੀ ਬਾਜ਼ਾਰ ਦਾ ਕੋਈ ਜੌਹਰੀ ਲੁੱਟ ਲਿਆ, ਜਿਹੜੇ ਰੋਂਦੇ ਆਏ ਨੇ। ਤੇ ਹੋ ਸਕਦਾ ਕਿਸੇ ਜਥੇ ਨੇ ਗਲਤੀ ਕਰ ਵੀ ਦਿੱਤੀ ਹੋਵੇ, ਕਿਸੇ ਦੀ ਦੁਕਾਨ ਨੂੰ ਲੁੱਟ ਲਿਆ ਹੋਵੇ, ਤੇ ਅਸੀਂ ਇਹਨਾਂ ਨੂੰ ਭਰੋਸਾ ਦਿੰਦੇ ਹਾਂ ਕਿ ਜੋ ਤੁਹਾਡਾ ਲੁੱਟਿਆ ਗਿਆ, ਅਸੀਂ ਤੁਹਾਡਾ ਇਵਜ਼ਾਨਾ ਜਿਹੜਾ ਦੇ ਦੇਵਾਂਗੇ, ਤੁਹਾਡਾ ਹਰਜ਼ਾਨਾ ਭਰ ਦੇਵਾਂਗੇ। ਇਹ ਸਰਦਾਰ ਆਪਸ 'ਚ ਸਲਾਹਾਂ ਕਰ ਰਹੇ ਨੇ ਤੇ ਸਰਦਾਰ ਬਘੇਲ ਸਿੰਘ ਕਹਿੰਦੇ ਨੇ, ਕਹਿੰਦੇ, ਵੇਖੋ ਤੁਸੀਂ ਰੋਵੋ ਨਾ, ਜੇ ਤੁਹਾਡਾ ਕੋਈ ਨੁਕਸਾਨ ਹੋਇਆ, ਅਸੀਂ ਗੁਰੂ ਦੇ ਸਿੱਖ ਹਾਂ, ਜ਼ੁਬਾਨ ਕਰਦੇ ਹਾਂ, ਅਸੀਂ ਤੁਹਾਡਾ ਸਭ ਵਾਪਸ ਦੇ ਦੇਵਾਂਗੇ। ਤੇ ਇਹ ਜੌਹਰੀ ਬਾਜ਼ਾਰ ਦੇ ਜੌਹਰੀ ਮੰਡਲ ਨੇ ਪਤਾ ਕੀ ਕਿਹਾ? ਕਹਿੰਦੇ, ਖਾਲਸਾ ਜੀ, ਅਸੀਂ ਇਸ ਕਰਕੇ ਨਹੀਂ ਰੋ ਰਹੇ ਕਿ ਸਾਡਾ ਕੁਝ ਲੁੱਟਿਆ ਗਿਆ। ਸਾਡੀਆਂ ਅੱਖਾਂ ਦੇ ਵਿੱਚ ਹੰਝੂ ਤਾਂ ਇਸ ਕਰਕੇ ਨੇ ਕਿ ਦਿੱਲੀ ਨੂੰ ਜਿੰਨੀ ਵਾਰ ਵੀ ਜਿਸੇ ਨੇ ਜਿੱਤਿਆ, ਜਿੰਨੇ ਜਿੱਤਿਆ, ਉਹਨੇ ਦੌਲਤ ਵੀ ਲੁੱਟੀ, ਉਹਨੇ ਇੱਜ਼ਤ ਵੀ ਲੁੱਟੀ। ਆ ਪਹਿਲੇ ਹਮਲਾਵਰ ਵੇਖੇ ਨੇ ਜਿਨ੍ਹਾਂ ਦਿੱਲੀ ਤਾਂ ਜਿੱਤੀ ਪਰ ਇੱਜ਼ਤ ਨਹੀਂ ਲੁੱਟੀ। ਇਹ ਪਹਿਲੇ ਹਮਲਾਵਰ ਨੇ, ਇਹ ਪਹਿਲੇ ਲੋਕ ਨੇ ਜਿਨ੍ਹਾਂ ਦਿੱਲੀ ਤੇ ਕਬਜ਼ਾ ਤੇ ਕੀਤਾ, ਦਿੱਲੀ ਦੀਆਂ ਔਰਤਾਂ ਦੀ ਇੱਜ਼ਤ ਨਹੀਂ ਲੁੱਟੀ, ਜਿਨ੍ਹਾਂ ਨੇ ਦਿੱਲੀ ਦੀ ਦੌਲਤ ਨਹੀਂ ਲੁੱਟੀ।